ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਬਣਾਉਣ ਲੱਗੀ ਹਾਂ ਭਿੰਡੀ। ਇਹ ਆਪਾਂ ਅੱਧਾ ਕਿਲੋ ਭਿੰਡੀ ਲੈ ਲਈ ਸੀਗੀ ਤੇ ਇਹਨੂੰ ਇਸ ਇਸ ਤਰ੍ਹਾਂ ਦੀ ਸ਼ੇਪ 'ਚ, ਲੰਬੀ ਸ਼ੇਪ 'ਚ ਅਸੀਂ ਕੱਟ ਲਿਆ। ਤੇ ਇਹ ਆਪਾਂ ਦੋ ਪਿਆਜ਼ ਵੱਡੇ ਕੱਟ ਲਏ। ਇਹ ਆਪਾਂ ਹਰੀ ਮਿਰਚ ਪਾਵਾਂਗੇ ਸਾਬਤ ਹੀ, ਮਤਲਬ ਕੱਟ ਕੇ ਵੀ ਤੁਸੀਂ ਪਾ ਸਕਦੇ ਹੋ, ਪਰ ਸਾਨੂੰ ਸਾਬਤ ਮਿਰਚ ਭਿੰਡੀ ਵਿੱਚ ਪਸੰਦ ਲੱਗਦੀ ਹੈ। ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਹਾਂਜੀ, ਗੈਸ ਤੇ ਆਪਾਂ ਕੜਾਈ ਰੱਖ ਲਈ। ਕੜਾਈ ਦੇ ਵਿੱਚ ਇੱਕ ਕੜਛੀ ਤੇਲ ਦੀ ਪਾ ਲਈ। ਹੁਣ ਇਹਦੇ ਵਿੱਚ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ ਭਿੰਡੀ ਨੂੰ। ਭਿੰਡੀ ਪਾਵਾਂਗੇ ਹੁਣ ਆਪਾਂ, ਜਿਹੜੀ ਆਪਣੀ ਕੱਟੀ ਹੋਈ ਭਿੰਡੀ ਹੈ, ਤੇ ਇਹਨੂੰ ਹਾਫ ਫਰਾਈ ਕਰਨਾ ਹੈ ਆਪਾਂ। ਚਾਰ ਪੰਜ ਮਿੰਟ ਇਹਨੂੰ ਮਤਲਬ ਪਕਾਵਾਂਗੇ, ਫਰਾਈ ਕਰਾਂਗੇ। ਹਾਂਜੀ, ਭਿੰਡੀ ਆਪਣੀ ਹਾਫ ਫਰਾਈ ਹੋ ਗਈ। ਹੁਣ ਅਸੀਂ ਨਾਲ ਹੀ ਪਿਆਜ਼ ਪਾ ਦਾਂਗੇ, ਵਿੱਚ ਐਡ ਕਰ ਦਾਂਗੇ। ਤੇ ਜਿਹੜੀਆਂ ਆਪਣੀਆਂ ਹਰੀਆਂ ਮਿਰਚਾਂ ਨੇ, ਪੰਜ ਹਰੀਆਂ ਮਿਰਚਾਂ ਨੇ, ਇਹਨਾਂ ਨੂੰ ਵੀ ਵਿੱਚ ਹੀ ਪਾ ਦਾਂਗੇ ਇਦਾਂ ਸਾਬਤ। ਤੇ ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਮਿੰਟ ਹੋਰ ਮਤਲਬ ਫਰਾਈ ਕਰਾਂਗੇ। ਫਰਾਈ ਕਰਨ ਤੋਂ ਬਾਅਦ ਫਿਰ ਸੁੱਕੇ ਮਸਾਲੇ ਪਾਵਾਂਗੇ। ਹਾਂਜੀ, ਹੁਣ ਭਿੰਡੀ ਆਪਣੀ ਥੋੜੀ ਤਿਆਰ ਹੋ ਗਈ ਹੈ। ਮਤਲਬ ਹੁਣ ਆਪਾਂ ਸੁੱਕੇ ਮਸਾਲੇ ਪਾਵਾਂਗੇ। ਪਹਿਲਾਂ ਪਾਵਾਂਗੇ ਨਮਕ ਲੋੜ ਅਨੁਸਾਰ, ਫਿਰ ਆਪਾਂ ਲਾਲ ਮਿਰਚ ਪਾਵਾਂਗੇ, ਹਲਦੀ ਪਾਵਾਂਗੇ, ਕਸ਼ਮੀਰੀ ਮਿਰਚ ਪਾਵਾਂਗੇ ਆਪਾਂ ਤੇ ਧਨੀਆ ਪਾਊਡਰ ਪਾਵਾਂਗੇ। ਤੇ ਬਿਲਕੁਲ ਇਹਨੂੰ ਢੱਕ ਕੇ ਨਹੀਂ ਪਕਾਉਣਾ ਹੈਗਾ, ਇਹਨੂੰ ਓਪਨ ਹੀ ਪਕਾਉਣਾ, ਨਹੀਂ ਤੇ ਲੇਸ ਜੀ ਛੱਡ ਜਾਂਦੀ ਹੈ। ਤੇ ਓਪਨ ਹੀ ਇਹਨੂੰ ਪਕਾਓ ਬਸ ਏਦਾਂ ਹੀ। ਹਾਂਜੀ, ਭਿੰਡੀ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣੀ ਹੈ। ਤੇ ਤੁਸੀਂ ਵੀ ਟਰਾਈ ਕਰੋ, ਐਦਾਂ ਬਣਾ ਕੇ ਦੇਖੋ ਤੇ ਲਾਈਕ ਕਮੈਂਟਸ ਕਰਿਆ ਕਰੋ ਜਰੂਰ। ਤੁਸੀਂ ਦੱਸਿਆ ਕਰੋ ਤੁਹਾਨੂੰ ਸਾਡੀ ਭਿੰਡੀ ਦੀ ਸਬਜ਼ੀ ਕਿਵੇਂ ਦੀ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੀਆਂ ਵੀਡੀਓ ਵੇਖਦੇ ਨੇ। ਹਾਂਜੀ, ਭਿੰਡੀ ਬਣ ਕੇ ਆਪਣੀ ਤਿਆਰ ਹੈ ਸਰਵ ਕਰਨ ਲਈ। ਹੁਣ ਅਸੀਂ ਸਰਵ ਕਰਾਂਗੇ। ਤੇ ਲਾਈਕ ਕਮੈਂਟਸ ਕਰਕੇ ਦੱਸਿਓ ਤੁਹਾਨੂੰ ਸਾਡੀ ਜਿਹੜੀ ਰੈਸਪੀ ਹੈ ਭਿੰਡੀ ਦੀ ਕਿਵੇਂ ਦੀ ਲੱਗੀ ਹੈ। ਤੇ ਮਤਲਬ ਲਾਈਕ ਕਮੈਂਟਸ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਦੇਖਿਆ ਕਰੋ ਵੀਡੀਓ ਸਾਡੀਆਂ ਵੀ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ, ਵਧੀਆ ਲੱਗਦੀਆਂ ਕਿ ਨਹੀਂ ਵਧੀਆ ਲੱਗਦੀਆਂ। Thank you for watching.